ਚਲੋ ਜੀ। ਇਹ ਬਾਈ ਜੀ, ਤੁਸੀਂ ਕਣਕ ਬੀਜਣ ਲੱਗੇ ਹੋ ਇਸ ਤਰ੍ਹਾਂ, ਇਹਦੇ ਨਾਲ ਵਧੀਆ ਹੋਊਗੀ ਜੀ?
ਹਾਂਜੀ ਹਾਂ, ਹੁਣ ਗੱਲ ਆਇਆ ਵੀ ਅੱਗ ਲਾਉਣੀ ਰੋਕੀ ਹੋਈ ਆ ਹਨਾ, ਤਾਂ ਕਰਕੇ ਹੁਣ ਆਖਣ ਬੀਜਣਾ ਪੈਂਦਾ ਹੈਗਾ।
ਹਾਂਜੀ। ਹਾਂਜੀ ਹਾਂ।
ਬਾਕੀ ਵੈਸੇ ਇਹਦੇ 'ਚ ਦਿੱਕਤ ਆਉਂਦੀ ਤਾਂ ਹੈਗੀ ਹੈਗੀ, ਜਿਵੇਂ ਕੋਈ ਸੁੰਡੀ ਪੈ ਜਾਂਦੀ ਆ।
ਹਾਂਜੀ ਹਾਂ। ਆ ਸੁੰਡੀ ਪੈ ਜਾਂਦੀ ਆ, ਹਾਂ।
ਹਾਂ, ਉਹ ਦਿੱਕਤ ਆਉਂਦੀ ਆ, ਪਰ ਹੁਣ ਰੋਕੇ ਹੋਇਆਗੀ, ਅੱਗ ਲਾ ਨਹੀਂ ਸਕਦੇ ਹੈਗੇ, ਤਾਂ ਕਰਕੇ ਐਵੇਂ ਹੀ ਚਲਾਉਣੇ ਆ ਕੰਮ।
ਅੱਗ ਲਾ ਨਹੀਂ ਸਕਦੇ, ਸਹੀ ਗੱਲ ਆ। ਹਾਂ, ਐਵੇਂ ਸਰਕਾਰਾਂ ਕਹਿ ਦਿੰਦੀਆਂ ਨੇ ਵੀ ਧੂੰਆਂ ਚੜੀ ਜਾਂਦਾ ਹੈਗਾ, ਧੂੰਆਂ ਤੇ ਨਾਲ ਹੁੰਦਾ ਵੈਸੇ ਹੈ ਨਹੀਂ ਗਾ। ਜਦੋਂ ਹੁਣ ਭੱਠੇ ਚੱਲਦੇ ਨੇ, ਕਿਤੇ ਫੈਕਟਰੀਆਂ ਚੱਲਦੀਆਂ ਨੇਗੀਆਂ, ਉਹਨਾਂ ਦਾ ਧੁੰ- ਧੂੰਆਂ ਹੁੰਦਾ ਹੀ ਆ।
ਸਾਰੇ ਕਸ ਨਾਲ ਧੂੰਆਂ ਹੁੰਦਾ। ਹੁਣ ਯਾਨੀ ਕਿ ਗੱਲ ਆਇਆ ਵੀ ਕਿਸਾਨਾਂ ਮਗਰ ਥੋੜੀ ਵੱਧ ਪਈ ਹੋਈ ਆ ਨਾ ਸਰਕਾਰਾਂ ਹਨਾ, ਤਾਂ ਕਰਕੇ ਅੱਗ ਲਾਈ ਨਹੀਂ ਹੈਗੀ, ਉੱਕਣੇ ਬੀਜ ਰਹੇ ਹਾਂਗੇ।
ਹਾਂ ਹਾਂ ਹਾਂ, ਸਹੀ ਗੱਲ ਆ। ਹਾਂ ਜੀ, ਹੁਣ ਤੁਹਾਨੂੰ ਵਾਹਣ ਵੀ ਦਿਖਾ ਦਿੰਦੇ ਆ।
ਹੂੰ।
ਆਹ ਦੇਖ ਲਓ ਜੀ, ਸਾਡੀ ਪਰਾਲੀ ਉਵੇਂ ਪਈ ਆ ਤੇ ਨਾਲ ਨਾਲ ਅਸੀਂ ਇੱਧਰ ਬੀਜੀ ਵੀ ਜਾ ਰਹੇ ਹਾਂਗੇ। ਠੀਕ ਹੈ ਜੀ।
ਹੋ ਜਾਂਦੀਆਂ।
ਹੁਣ ਇਸ ਵਾਹਣ ਦੇ ਉੱਤੇ ਦਵਾਈ ਦਵਾਈ ਬਹੁਤ ਛਿੜਕਣੀ ਪੈਣੀ ਆ, ਸਪਰੇਆਂ ਬਹੁਤ ਕਰਨੀਆਂ ਪੈਣੀਆਂ ਜੀ, ਤਾਂ ਜਾ ਕੇ ਸੁੰਡੀ ਦਾ।